ਅੱਜ ਮੋਹਾਲੀ ਦੇ ਪਿੰਡ ਝਾਮਪੁਰ ਤੀੜਾ ਤਿਊੜ ਵਾਸੀਆਂ ਵੱਲੋਂ ਚੰਡੀਗੜ੍ਹ ਅਤੇ ਮੋਹਾਲੀ ਪ੍ਰਸ਼ਾਸਨ ਖਿਲਾਫ ਮਲੋਏ ਨਾਲ ਲੱਗਦੀ ਹੋਈ ਸੜਕ ਨੂੰ ਬੰਦ ਕਰਨ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀ।
ਹਰਪ੍ਰੀਤ ਗਿੱਲ ਹੈ ਜੀ ਮੇਰਾ ਨਾਮ।
ਅੱਜ ਦਾ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਾਰਨ ਹੈ?
ਆਪਾਂ ਝਾਂਪੁਰ ਦੇ ਨਿਵਾਸੀ ਆ ਜੀ ਸਾਰੇ ਹੀ। ਇਹ ਸੜਕ ਚਾਲੀ ਸਾਲ ਤੋਂ ਚੱਲ ਰਹੀ ਹੈ। ਇਹ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਪੰਜਾਬ ਨੇ ਬੰਦ ਕਰਾਈ, ਪੰਜਾਬ ਕਹਿ ਰਿਹਾ ਚੰਡੀਗੜ੍ਹ ਨੇ ਬੰਦ ਕਰਾਈ। ਸਾਨੂੰ ਇਹ ਸਾਨੂੰ ਸਰਕਾਰਾਂ ਤੋਂ ਇਹ ਸਵਾਲ ਹੈ, ਉਹ ਅਫਸਰਸ਼ਾਹੀ ਤੋਂ। ਇੱਕ ਪਾਸੇ ਦਾ ਕਹਿੰਦੇ ਬੜੇ ਬੜੇ ਵਾਅਦੇ ਕਰਦੇ ਬਈ ਜੀ ਅਸੀਂ ਆਮ ਜਨਤਾ ਦੇ, ਆਮ ਲੋਕਾਂ ਦੇ ਆਹ ਕਰਤਾ, ਚਿੱਟਾ ਬੰਦ ਨਹੀਂ ਹੋਇਆ, ਨਸ਼ੇ ਸ਼ਰਾਬਾਂ ਸ਼ਰੇਆਮ ਵਿਕ ਰਹੇ ਆ, ਦੜੇ ਸੱਟੇ ਸ਼ਰੇਆਮ ਲੱਗ ਰਹੇ ਝਾਂਪੁਰ ਚ, ਆਹ ਰਸਤਾ ਬੰਦ ਕਰਤਾ। ਮਾਂ ਬਾਰੇ ਪੁੱਤ ਮਾਰ ਰਹੇ ਆ।
ਆਪਣੀ ਮੰਗ ਮੰਗ ਕੀ ਹੈ?
ਮੰਗ ਸਾਡੀ ਰਸਤਾ ਖੋਲ ਦੋ, ਸਾਡੀ ਕੋਈ ਲੜਾਈ ਨਹੀਂ ਕਿਸੇ ਨਾਲ। ਚਾਲੀ ਸਾਲ ਤੋਂ ਇਹ ਚੱਲ ਰਹੀ ਹੈ, ਗੋਲ ਚੱਲ ਰਹੀ ਹੈ, ਸੜਕ ਬਣੀ ਹੋਈ ਹੈ, ਪਹਿਲਾਂ ਦੇਖ ਲਓ ਪੱਥਰ ਗਿਰਿਆ ਵਾ।
ਬੰਦ ਕਿੰਨੇ ਕਰਵਾਈ ਹੈ?
ਚੰਡੀਗੜ੍ਹ ਵਾਲੇ ਕਹਿੰਦੇ ਪੰਜਾਬ ਨੇ, ਪੰਜਾਬ ਵਾਲੇ ਕਹਿੰਦੇ ਗਵਰਨਰ ਸਾਹਿਬ ਨੇ, ਗਵਰਨਰ ਸਾਹਿਬ ਤਾਂ ਕਰ ਨਹੀਂ ਸਕਦੇ।
ਕਿਸੇ ਅਧਿਕਾਰੀ ਨਾਲ ਗੱਲ ਹੋਈ ਹੈ ਤੁਹਾਡੀ ਇਸ ਬਾਰੇ?
ਬਥੇਰੇ ਨਾਲ ਹੋ ਗਈ ਸਰ, ਰਿਕੁਐਸਟਾਂ ਕਰ ਕਰਕੇ ਅੱਜ ਮਹੀਨੇ ਬਾਅਦ ਲੋਕਾਂ ਨੇ ਅੱਜ ਮਰੋ ਮਾਰਨ ਵਾਲਾ ਕੰਮ ਹੋਇਆ ਵਾ।
ਮੇਰਾ ਨਾਮ ਜੀ ਲੱਕੀ ਹੈ, ਮੈਂ ਇਸੀ ਕਲੋਨੀ ਦਾ ਪ੍ਰਵਾਸੀ ਹਾਂ। ਠੀਕ ਹੈ ਜੀ, ਪਿਛਲੇ ਮੈਂ ਤਿੰਨ ਸਾਲ ਤੋਂ ਰਹਿ ਰਿਹਾ। ਮੈਂ ਆਪਣਾ ਘਰ ਬਣਾਇਆ, ਲੋਨ ਲੈ ਕੇ, ਕਰਜ਼ਾ ਲੈ ਕੇ ਮੈਂ ਘਰ ਬਣਾਇਆ, ਹਾਲੇ ਵੀ ਰਸਤਾ ਬੰਦ ਹੈ। ਮੇਰੇ ਬੱਚੇ ਸਕੂਲ ਆਉਣ ਤੋਂ ਬੜੇ ਪਰੇਸ਼ਾਨ ਹੈ। ਪਿੱਛੇ ਜੀ ਸਾਡੇ ਪੜੋਸੀ ਇੱਕ ਡੈਥ ਹੋ ਗਈ, ਉਹ ਹਾਰਟ ਪੇਸ਼ੈਂਟ ਸੀਗਾ। ਜੇ ਇਹ ਰਸਤਾ ਖੁੱਲ੍ਹਾ ਹੁੰਦਾ ਤਾਂ ਉਹਨੇ ਬਚ ਜਾਣਾ ਸੀ। ਅਸੀਂ ਉਹਨੂੰ ਸੋਲਾਂ ਹਸਪੀਟਲ ਲੈ ਕੇ ਗਏ ਰਾਤ ਨੂੰ, ਡਾਕਟਰ ਨੂੰ ਜਵਾਬ ਦਿੱਤਾ ਕਿ ਜੇ ਤੁਸੀਂ ਜਲਦੀ ਲਿਆਂਦੇ ਤੇ ਬਚ ਜਾਣਾ ਸੀ।
ਇਸ ਤੋਂ ਇਲਾਵਾ ਕਿਹੜਾ ਰਸਤਾ ਹੈਗਾ ਜਿਹੜਾ ਆਪਾਂ ਨੂੰ?
ਉਹ ਸਰ ਬਹੁਤ ਬੀਜ਼ੀ ਰੋਡ ਹੈ ਅਗਲਾ ਪਰਲਾ, ਘੁੰਮ ਕੇ ਆਣਾ ਪਿਆ ਚਾਰ ਕਿਲੋਮੀਟਰ।
ਇਸ ਤੋਂ ਇਲਾਵਾ ਜੀ ਤਿੰਨ ਚਾਰ ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਔਰ ਉਹ ਵੀ ਖੱਡੇ ਹੈ ਤਾਂ ਇੰਨਾ ਜਾਮ ਲੱਗਿਆ ਪੈਂਦਾ ਚੌਵੀ ਘੰਟੇ।
ਮਤਲਬ ਜੇ ਇਹ ਰਸਤਾ ਖੁੱਲਾ ਹੁੰਦਾ ਤਾਂ ਸਮੇਂ ਸਿਰ ਜੀ ਪਹੁੰਚ।
ਬਹੁਤ ਦੇਰ ਤੱਕ ਆਣਾ।
ਸਮੇਂ ਸਿਰ ਪਹੁੰਚ ਜਾਣਾ ਸੀ, ਉਹ ਬਜ਼ੁਰਗ ਵਿਚਾਰਾ ਬਚ ਜਾਣਾ ਸੀ। ਤੇ ਇਹ ਸਾਨੂੰ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨਾਲ ਕਿ ਇਹ ਰਸਤਾ ਖੋਲ੍ਹਿਆ ਜਾਏ।
ਦੂਜੀ ਗੱਲ ਸਰ,
मेरा नाम पृथ्वी चंद
ਹਾਂਜੀ, ਪ੍ਰੋਟੈਸਟ ਕੀ ਕਾਰਨ ਹੈ, ਕਿਉਂ ਹੋ ਰਿਹਾ ਹੈ?
है जी।
ਅੱਜ ਦਾ ਪ੍ਰੋਟੈਸਟ ਕਿਉਂ ਹੋ ਰਿਹਾ, ਕੀ ਕਾਰਨ ਹੈ?
ਹੋਰ
बरसात में सर ये रास्ता जो है, एक तो ये बंद कर दिया गया है हमारा, जो कि
कौन सा रास्ता ये, कहाँ पे खड़े हैं हम इस वक्त?
ये च- चंडीगढ़ में खड़े हैं जी।
ਚੰਡੀਗੜ੍ਹ ਮੇ
चंडीगढ़ पंजाब का ये रास्ता था, चालीस साल से ये रास्ता था, तो आ, आज तक तो ये बंद नहीं हुआ। जब तक जब चालीस हजार मकान झामपुर में बस गए तब ये रास्ता बंद कर दिया सर।
बढ़ गए फिर उन्होंने बंद कर दिया।
तो ये रास्ता जो है खोला जाए, चंडीगढ़ प्रशासन या पंजाब प्रशासन से ये गुजारिश है कि ये रास्ता खोला जाए।
ਚੰਡੀਗੜ੍ਹ ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ।
ਸਿਮਰਨਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਮੋਹਾਲੀ ਸ਼ਿਵ ਸੈਨਾ ਪੰਜਾਬ ਤੋਂ ਜੀ।
ਆ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਮੁੱਖ ਕਾਰਨ ਹੈ ਇਹਦਾ?
ਸਰ, ਇਹ ਰਸਤੇ ਦੀ ਪ੍ਰੋਬਲਮ ਹੈ ਜੀ। ਜਿਹੜਾ ਰਸਤਾ ਬੰਦ ਹੋਇਆ, ਪਹਿਲਾਂ ਇਲੈਕਸ਼ਨ ਦੇ ਦੌਰ ਤੇ ਕਹਿੰਦੇ ਸੀ ਕਿ ਇਹ ਰਸਤਾ ਇਲੈਕਸ਼ਨ ਤੋਂ ਬਾਅਦ ਖੋਲ੍ਹਿਆ ਜਾਊਗਾ। ਉਸ ਤੋਂ ਬਾਅਦ ਅਸੀਂ ਧੱਕੇ ਖਾਂਦੇ ਰਹੇ। ਕੁਝ ਇਹ ਕਹਿੰਦੇ ਪੰਜਾਬ ਸਰਕਾਰ ਨੇ ਬੰਦ ਕੀਤਾ, ਇਹ ਕਹਿੰਦੇ ਚੰਡੀਗੜ੍ਹ ਨੇ ਕੀਤਾ, ਕਿਸੇ ਨੇ ਨਹੀਂ ਕੀਤਾ। ਸਾਨੂੰ ਚੱਕਰਾਂ 'ਚ ਪਾ ਕੇ ਅਸੀਂ ਐਪਲੀਕੇਸ਼ਨ ਦੇ ਦੇ ਕੇ ਥੱਕ ਗਏ ਜੀ ਤੇ ਕੋਈ ਹੱਲ ਨਹੀਂ ਹੋ ਰਹੀ। ਸਾਡਾ ਰਸਤਾ ਬੰਦ ਕੀਤਾ। ਤੀਹ ਪੈਂਤੀ ਪਿੰਡਾਂ ਦੀ ਸਮੱਸਿਆ ਜੀ, ਕੱਲੀ ਝਾਂਪਰ ਦੀ ਤੀਹ ਪੈਂਤੀ ਪਿੰਡ, ਬਾਕੀ ਨਾਲ ਨੇੜੇ ਜਿਹੜੇ ਪਿੰਡ ਲੋਕਾਂ ਦੇ ਉਹ ਵੀ ਲੋਕ ਆਏ ਨੇ।
ਸਰ, ਇੱਕ ਇਹ ਦੇਖਿਆ ਜਾਏ ਕਿ ਜਦੋਂ ਕੋਈ ਕੋਈ ਬਿਮਾਰ ਹੁੰਦਾ ਹੈ, ਇਧਰੋਂ ਪੀਜੀ ਨੇੜੇ ਪੈਂਦਾ ਕਿ ਆਪਾਂ ਨੂੰ।
ਇਹ ਸਭ ਤੋਂ ਹਾਂ ਇਹ ਸਭ ਤੋਂ ਸ਼ਾਰਟ ਰਸਤਾ ਇਹੀ ਹੈ ਜੀ। ਤੀਹ ਪੈਂਤੀ ਪਿੰਡਾਂ 'ਚ ਕੱਚਾ ਰਸਤਾ ਹੈ, ਸ਼ਾਰਟ ਰਸਤਾ ਹੈ ਜੀ। ਇੱਧਰੋਂ ਘੁੰਮ ਕੇ ਹੀ ਹੈ ਜੀ, ਤਾਂ ਇਹ ਰਸਤੇ 'ਚ ਬੜੀ ਟ੍ਰੈਫਿਕ ਹੁੰਦੀ, ਬੰਦਾ ਬਿਮਾਰ ਹੁੰਦਾ, ਰਸਤੇ 'ਚ ਹਸਪੀਟਲ ਪਹੁੰਚਦੇ ਪਹੁੰਚਦੇ ਡੈਥ ਹੋ ਗਈ। ਪਹਿਲਾਂ ਤਕਰੀਬਨ ਦਸ ਦਿਨ ਪਹਿਲਾਂ ਦੀ ਗੱਲ ਹੈ, ਡੈਥ ਹੋ ਗਈ ਸੀਗੀ ਪਹਿਲਾਂ ਬੰਦੇ ਦੀ ਉੱਪਰੋਂ ਘੁੰਮਦੇ ਪਹਿਲਾਂ।
ਆਪਾਂ ਕਿਸੇ ਪ੍ਰਸ਼ਾਸਨ ਅਧਿ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਕੀਤੀ ਹੈ ਜਾਂ ਕੋਈ ਆਇਆ ਆਪਣੀ ਗੱਲ
ਦੋ ਤਿੰਨ ਪ੍ਰਸ਼ਾਸਨ ਵਾਲੇ ਅਧਿਕਾਰੀ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਪਹਿਲਾਂ ਪਬਲਿਕ ਵਿੰਡੋ ਗਈ ਸੀਗੇ ਤੇ ਫਿਰ ਮੋਹਾਲੀ ਗਏ ਸੀ, ਕਹਿੰਦੇ ਚੰਡੀਗੜ੍ਹ ਪੁਲਿਸ ਨੇ, ਕਹਿੰਦੇ ਉੱਥੇ ਵੀ ਸਾਡਾ ਕੋਈ ਸੁਣਵਾਈ ਨਹੀਂ ਕੀਤੀ। ਇੱਕ ਦੋ ਪਬਲਿਕ ਵਿੰਡੋ ਹੋਰ ਗਏ, ਉੱਥੇ ਵੀ ਨਹੀਂ, ਤੇ ਪੰਜਾਬ ਸਰਕਾਰ ਗਏ, ਉਹ ਕਹਿੰਦੇ ਚੰਡੀਗੜ੍ਹ ਨੇ ਕਰਵਾਇਆ। ਮਤਲਬ ਸਮਝ ਨਹੀਂ ਆ ਰਹੀ ਕੀ ਕੀਤਾ। ਇਸ ਲਈ ਅੱਜ ਧਰਨਾ ਲਾ ਕੇ ਬੈਠੇ ਹਾਂ ਜੀ ਕਿ ਚਲੋ ਕੋਈ ਸਮੱਸਿਆ ਦਾ ਹੱਲ ਹੋਵੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।